ਇਸ ਗੱਲ ਨੂੰ ਮੰਨ ਕੇ ਕਿ ਕੱਲ੍ਹ ਵਾਲਾ ਫੰਕਸ਼ਨ ਹੀ ਮੇਨ ਸੀਗਾ, ਹੁਣ ਉੱਥੇ ਕੀ ਨਹੀਂ ਹੋਣਾ, ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬਿਨਾਂ ਦੱਸੇ ਅਸੀਂ ਕਦੇ ਵੀ ਆ ਸਕਦੇ ਹਾਂ ਕਿਤੇ ਵੀ। ਕੱਲ੍ਹ ਤਾਂ ਦੇਖੋ ਪਤਾ ਸੀ ਸਾਰਿਆਂ ਨੂੰ, ਤੁਸੀਂ ਵੀ ਬਹੁਤ ਵੱਡੀ ਗਿਣਤੀ 'ਚ ਆਏ ਸੀ, ਸਾਰਾ ਕੁਝ ਸੈੱਟ ਹੁੰਦਾ ਕਿ ਅਗਲੇ ਦਿਨ ਵੀ ਉਵੇਂ ਜਿਵੇਂ ਚੱਲ ਰਿਹਾ, ਇਹ ਚੈੱਕ ਕਰਨ ਲਈ ਆਏ ਹਾਂ। ਔਰ ਸਾਰੇ ਲੋਕਾਂ ਨੇ ਦੱਸਿਆ ਕਿ ਉਸੇ ਤਰ੍ਹਾਂ ਅਪਾਇੰਟਮੈਂਟ ਮਿਲ ਰਹੀ ਹੈ, ਉਸੇ ਤਰ੍ਹਾਂ ਹੀ ਰਜਿਸਟਰੀਆਂ ਹੋ ਰਹੀਆਂ ਨੇ ਔਰ ਉੱਪਰ ਨੰਬਰ ਲੱਗਿਆ ਹੋਇਆ ਇਕਤਾਲੀ ਗਿਆਰਾਂ, ਜਿਹਦਾ ਜਿ- ਜਿੰਨਵਾਂ ਨੰਬਰ ਆਇਆ ਉਸ ਹਿਸਾਬ ਨਾਲ ਰਜਿਸਟਰੀਆਂ ਹੋ ਰਹੀਆਂ ਨੇ।
ਲੋਕ ਹਿੱਤ ਦੇ ਵਿੱਚ ਲਏ ਇਦਾਂ ਦੇ ਫੈਸਲੇ ਲੋਕਾਂ ਦੇ ਵੱਲੋਂ ਕਿੰਨੇ ਕੁ ਸਲਾਹੇ ਜਾਂਦੇ?
ਦੇਖੋ, ਇਹ ਬਿਲਕੁਲ ਨਵੀਂ ਚੀਜ਼ ਹੈ, ਹਜੇ ਲੋਕਾਂ ਨੂੰ ਵੀ ਅ, ਇਹਨੂੰ ਵਰਤਣ ਦਾ, ਇਸਤੇਮਾਲ ਕਰਨ ਦਾ ਆਦੀ ਹੋਣਾ ਪਊਗਾ, ਜਾਂ ਕਈ ਵਾਰੀ ਬਿਨਾਂ ਅਪਾਇੰਟਮੈਂਟ ਤੋਂ ਆ ਜਾਂਦੇ ਨੇ, ਜਦ ਕਿ ਅ, ਤੁਹਾਨੂੰ WhatsApp ਤੇ, ਤੁਹਾਡੇ ਫੋਨ ਤੇ ਇਸ ਤਰ੍ਹਾਂ ਟਾਈਮ ਸਵਾ ਤਿੰਨ ਵਜੇ ਆ ਸਕਦਾ, ਸਵਾ ਤਿੰਨ ਵਜੇ ਆ ਜਾਓ, ਤੁਹਾਡਾ ਸਵਾ ਤਿੰਨ ਵਜੇ ਦਾ ਟਾਈਮ ਫਿਕਸ ਹੋ ਗਿਆ। ਕਿ ਗਿਆਰਾਂ ਵਜੇ ਆ ਜਾਂਦੇ, ਫਿਰ ਉੱਥੇ ਦੋ ਤਿੰਨ ਘੰਟੇ ਲੱਗ ਜਾਂਦੇ। ਪਰ ਮੈਂ ਜੋ ਪੁੱਛਿਆ ਇੱਥੇ, ਉਹਦੇ 'ਚ ਇਹੀ ਕਿਹਾ ਕਿ ਸਾਡਾ ਜਿੰਨਾ ਅਪਾਇੰਟਮੈਂਟ ਸੀ, ਇ- ਇਸ ਅੰਦਰ ਕੰਪਲੈਕਸ ਦੇ ਵੜਨ ਤੋਂ ਲੈ ਕੇ ਰਜਿਸਟਰੀ ਮਿਲਣ ਤੱਕ ਸਾਨੂੰ ਪੌਣੇ ਘੰਟੇ ਤੋਂ ਘੰਟ ਘੰਟਾ ਮਿਲ ਗਿਆ ਸਾਰੇ ਸਾਰੇ ਕੰਮ ਵਾਸਤੇ।
ਜਿਹੜਾ ਜ਼ੀਰੋ ਟੋਲਰੈਂਸ ਦੀ ਕਰਪਸ਼ਨ ਦੀ ਆਪਾਂ ਗੱਲ ਕੀਤੀ ਜਾਂਦੀ ਆ, ਉਹ ਚੀਜ਼ ਬਿਲਕੁਲ ਠੱਲ ਹੋਵੇਗੀ?
ਬਿਲਕੁਲ, ਜਦੋਂ ਸਾਰਾ ਕੁਝ ਆਨਲਾਈਨ ਹੋ ਗਿਆ, ਹਰ ਸਾਰੀ ਚੀਜ਼ ਨੂੰ ਡੀਸੀ ਸਾਹਿਬਾ ਕੋਲੇ ਜਾਂਦੀਆਂ ਨੇ, ਕੋਈ ਇਤਰਾਜ਼ ਵੀ ਲੱਗ ਗਿਆ ਜੀ, ਉਹ ਇਤਰਾਜ਼ ਨੂੰ ਰੱਖਣ ਦਾ ਵੀ ਉਹਦੇ ਅ, ਮਤਲਬ ਮੌਕਾ ਮਿਲੂਗਾ। ਜੇ ਇਤਰਾਜ਼ ਨਹੀਂ ਲੱਗਦਾ ਤਾਂ ਰਜਿਸਟਰੀ ਹੋ ਜਾਊਗੀ। ਗਲਤ ਇਤਰਾਜ਼ ਨਾ ਕੋਈ ਲਾ ਦੇ ਇਹ ਮੌਕਾ ਪੈਦਾ ਕਰਨ ਲਈ ਕਰਪਸ਼ਨ ਦਾ। ਇਹ- ਇਸ ਕਰਕੇ ਡੀਸੀ ਸਾਹਿਬਾ ਹਰ ਵਕਤ ਉਹਨੂੰ ਉਸ ਸਾਰਾ ਅ, ਜਿਹੜਾ ਉਹਨਾਂ ਨੂੰ ਮੋਨੀਟਰ ਕਰਦੇ ਰਹਿਣਗੇ। ਜਿੰਨੀਆਂ ਰਜਿਸਟਰੀਆਂ ਹੋਈਆਂ ਨੇ ਅੱਜ, ਉਹ ਸਾਰੀਆਂ ਦੀ ਮੇਰੇ ਕੋਲੇ ਵੀ ਰਿਪੋਰਟ ਆਊਗੀ, ਕਿਸ ਮੈਂ ਨੰਬਰ ਵੀ ਆਉਣਗੇ ਮੇਰੇ ਕੋਲੇ, ਮੈਂ ਕਿਸੇ ਨੂੰ ਵੀ ਰੈਂਡਮਲੀ ਫੋਨ ਕਰ ਸਕਦਾ ਕਿ ਤੁਸੀਂ ਅੱਜ ਉੱਥੇ ਇੱਕ ਕੋਰਟ 'ਚ ਗਏ ਸੀਗੇ ਤੇ ਕੋਈ ਪ੍ਰੋਬਲਮ ਤਾਂ ਨਹੀਂ ਆਈ, ਕਿਸੇ ਨੇ ਪੈਸੇ ਤਾਂ ਨਹੀਂ ਮੰਗੇ ਜਾਂ ਕੋਈ ਕਿਸੇ ਨੇ ਦਿੱਕਤ ਤਾਂ ਨਹੀਂ, ਉਹ ਮੈਂ ਵੀ ਕਰ ਸਕਦਾ। ਸੋ ਇਸ ਕਰਕੇ ਸਾਰਾ ਚੈੱਕ ਰਹੂਗਾ ਜੀ। ਔਰ ਕਿ ਅ, ਜਿਵੇਂ ਹੁਣ ਅ, ਅ, Mohali ਜ਼ਿਲ੍ਹੇ 'ਚ ਸੱਤ ਸਬ ਰਜਿਸਟਰਾਰ ਨੇ, ਦੋ ਤਾਂ ਇੱਥੇ ਹੀ ਨੇ, ਬਾਕੀ ਹੋਰ ਤਹਿਸੀਲਾਂ 'ਚ। ਤੁਸੀਂ ਜਿੱਥੇ ਮਰਜ਼ੀ ਰਜਿਸਟਰੀ ਕਰਾਉਣੀ ਉੱਥੇ ਚਲੇ ਜਾਓ। ਤੁਹਾਨੂੰ ਲੱਗਦਾ ਕਿ ਜਿੱਥੇ ਭੀੜ ਘੱਟ ਹੈ ਉੱਥੇ ਚਲੇ ਜਾਓ, ਜਾਂ ਤੁਹਾਨੂੰ ਲੱਗਦਾ ਕਿ ਇੱਥੇ ਮੈਂ ਕੰਫਰਟੇਬਲ ਨਹੀਂ ਹੈਗਾ, ਮੈਂ ਉਹ- ਮੈਂ ਖਰੜ ਹੀ ਕਰਾਉਣੀ ਹੈ, ਖਰੜ ਕਰਾ ਲਓ।
ਝੋਨੇ ਦੀ ਬਿਜਾਈ ਸ਼ੁਰੂ ਹੋਣ ਲੱਗੀ ਹੈ, ਉਸ ਦੇ ਲਈ ਕੋਈ ਸਪੈਸ਼ਲ ਐਡਵਾਈਜ਼ਰੀ?
ਬਿਜਲੀ ਬਿਜਲੀ ਦਾ ਵੀ ਪ੍ਰਬੰਧ ਹੈ, ਪਾਣੀ ਦਾ, ਨਹਿਰੀ ਦਾ ਵੀ ਪ੍ਰਬੰਧ ਹੈ ਔਰ ਸਾਰਾ ਕੁਝ ਅਸੀਂ ਬਿਲਕੁਲ ਪਲਾਨ ਕਰ ਚੁੱਕੇ ਹਾਂ। ਤੇ ਇੱਕ ਦੋ ਦਿਨਾਂ ਬਾਅਦ ਮੈਂ ਝੋਨੇ ਜਦੋਂ ਲੱਗਣ ਲੱਗ ਜਾਊਗਾ, ਮੈਂ ਉਦੋਂ ਖੇਤਾਂ 'ਚ ਵੀ ਜਾ ਕੇ ਆਊਂਗਾ ਕਿ ਕਿੱਥੇ ਬਿਜਲੀ ਪ੍ਰੋਪਰ ਆ ਰਹੀ ਹੈ, ਕਿਹੜੇ ਜ਼ੋਨ 'ਚ ਅ, ਕੋਈ ਨਹਿਰੀ ਪਾਣੀ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਆਪ।
ਇੱਕ ਲੁਧਿਆਣਾ ਇਲੈਕਸ਼ਨ ਬਾਰੇ ਕਹਿੰਦੀ
ਅ, ਲੜਾਂਗੇ ਜੀ, ਉਹ ਜਿੰਨੀ ਤਰੀਕ ਨੂੰ ਇਲੈਕਸ਼ਨ ਹੈ ਉਨੀ ਤਰੀਕ ਨੂੰ ਲੜਾਂਗੇ। ਪੋਲੀਟੀਕਲ ਪਾਰਟੀ ਸਾਡੇ ਐਮਐਲਏ ਸੀ ਪਹਿਲਾਂ ਉੱਥੋਂ, ਤੇ ਅ, ਲੋਕਾਂ ਕੋਲ ਜਾਵਾਂਗੇ, ਪ੍ਰਚਾਰ ਰੱਖਾਂਗੇ। ਪਿਛਲੇ ਤਿੰਨ ਸਾਲ, ਸਵਾ ਤਿੰਨ ਸਾਲ ਦਾ ਜਿਹੜਾ ਪਰਫਾਰਮੈਂਸ ਹੈ, ਉਹ- ਉਹ ਵੀ ਲੋਕਾਂ ਸਾਹਮਣੇ ਰੱਖਾਂਗੇ। ਬਾਕੀ ਅੱਗੇ ਜਨਤਾ ਜਨਾਰਦਨ ਹੈ।